ਛੇ ਗੋਲੀਆਂ ਜਿਮ ਓਨਰ ਦੇ ਮਾਰੀਆਂ ਗਈਆਂ ਨੇ। ਹਾਲਾਂਕਿ ਜਿਮ ਓਨਰ ਦੀ ਅ, ਜਿਹੜੀ ਸਿਹਤ ਦੱਸੀ ਜਾ ਰਹੀ ਹੈ, ਹਾਲਤ ਦੱਸੀ ਜਾ ਰਹੀ ਹੈ, ਉਹ ਬੜੀ ਹੀ ਗੰਭੀਰ ਹੈ। ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਗਿਆ। ਤਾਂ ਸ਼ਰੇਆਮ ਬਦਮਾਸ਼ਾਂ ਦਾ ਆਤੰਕ ਦੇਖਣ ਨੂੰ ਮਿਲਿਆ ਹੈ। ਸਰੇ ਬਾਜ਼ਾਰ ਘੇਰ ਕੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਅੰਨ੍ਹੇਵਾਹ ਜਿਮ ਦੇ ਮਾਲਕ ਤੇ ਫਾਇਰਿੰਗ ਕਰ ਦਿੱਤੀ ਗਈ ਹੈ। ਪੰਜ ਤੋਂ ਛੇ ਗੋਲੀਆਂ ਜਿਮ ਓਨਰ ਨੂੰ ਲੱਗੀਆਂ ਨੇ, ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਉਹਦੀ ਹਾਲਤ ਜਿਹੜੀ ਹੈ ਉਹ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਜਦੋਂ ਸ਼ਾਮ ਦੇ ਵੇਲੇ ਜਿਮ ਬੰਦ ਕੀਤੀ ਔਰ ਜਿਮ ਬੰਦ ਕਰਕੇ ਮਾਲਕ ਆਪਣੀ ਗੱਡੀ ਦੇ ਵਿੱਚ ਬਹਿਣ ਲੱਗਾ ਤਾਂ ਦੋ ਸਕੂਟੀ ਤੇ ਸਵਾਰ ਹੋ ਕੇ ਬਦਮਾਸ਼ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਤਾੜ-ਤਾੜ ਗੋਲੀਆਂ ਜਿਮ ਦੇ ਮਾਲਕ ਤੇ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸੀਸੀਟੀਵੀ ਦੇ ਹਵਾਲੇ ਤੋਂ ਤੁਸੀਂ ਦੇਖ ਸਕਦੇ ਹੋ। ਅ, ਦਿੱਲੀ ਸਾਊਥ ਦਾ ਗ੍ਰੇਟਰ ਕੈਲਾਸ਼ ਨਗਰ ਹੈ, ਜਿੱਥੇ ਇਹ ਅ, ਦੱਸਿਆ ਜਾ ਰਿਹਾ ਕਿ ਪੰਜ ਤੋਂ ਛੇ ਮਹੀਨੇ ਪਹਿਲਾਂ ਹੀ ਇਹ ਜਿਮ ਓਪਨ ਹੋਇਆ ਸੀ ਔਰ ਇਸ ਦੇ ਅ, ਮਾਲਕ ਨੇ ਪਾਰਟਨਰਸ਼ਿਪ ਦੇ ਵਿੱਚ ਇਹ ਜਿਮ ਓਪਨ ਕੀਤਾ ਸੀ। ਤਾਂ ਇੱਕ ਪਾਰਟਨਰ ਜਿਹੜਾ, ਇੱਕ ਮਾਲਕ ਜਿਹੜਾ, ਉਹ ਜਿਮ ਬੰਦ ਕਰਕੇ ਸ਼ਾਮ ਦੇ ਸਮੇਂ ਆਪਣੀ ਗੱਡੀ ਦੇ ਵਿੱਚ ਬੈਠਣ ਲੱਗਾ ਸੀਗਾ ਤਾਂ ਅਚਾਨਕ ਸਕੂਟਰੀ ਤੇ ਸਵਾਰ ਹੋ ਕੇ ਦੋ ਬਦਮਾਸ਼ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਤਾੜ-ਤਾੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਪੰਜ ਤੋਂ ਛੇ ਗੋਲੀਆਂ ਜਿਹੜੀਆਂ ਜਿਮ ਓਨਰ ਦੇ ਲੱਗਦੀਆਂ ਨੇ। ਦੱਸਿਆ ਜਾਂਦਾ ਹੈ ਕਿ ਜਿਮ ਮਾਲਕ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਮੌਕੇ ਤੇ ਪੀਸੀਆਰ ਪਹੁੰਚਦੀ ਹੈ, ਦੇਖਿਆ ਜਾਂਦਾ ਹੈ ਤਾਂ ਉਦੋਂ ਨੂੰ ਬਦਮਾਸ਼ ਫਰਾਰ ਹੋ ਜਾਂਦੇ ਨੇ। ਐਂਬੂਲੈਂਸ ਦੇ ਜ਼ਰੀਏ ਅ, ਜਿਹਦੇ ਗੋਲੀਆਂ ਵੱਜੀਆਂ ਨੇ, ਜਿਮ ਮਾਲਕ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖੋ, ਸੀਸੀਟੀਵੀ ਵੀ ਦਿਖਾ ਰਹੇ ਹਾਂ, ਉਹ ਤਸਵੀਰਾਂ ਵੀ ਦਿਖਾ ਰਹੇ ਹਾਂ ਜਿਮ ਦੇ ਬਾਹਰ, ਜਿੱਥੇ ਸ਼ਰੇਆਮ ਫਾਇਰਿੰਗ ਕਰ ਦਿੱਤੀ ਗਈ ਹੈ। ਰਾਤ ਦੇ ਗਿਆਰਾਂ ਕੁ ਵਜੇ ਦੇ ਕਰੀਬ ਅ, ਜਿਹੜੀ ਇਹ ਬਲਾਕ ਅ, ਗ੍ਰੇਟਰ ਕੈਲਾਸ਼ ਨਗਰ ਦੇ ਵਿੱਚ ਇਹ ਫਾਇਰਿੰਗ ਹੁੰਦੀ ਹੈ, ਜਿੱਥੇ ਪੰਜ ਤੋਂ ਛੇ ਮਹੀਨੇ ਪਹਿਲਾਂ ਹੀ ਇਹ ਜਿਮ ਓਪਨ ਹੋਇਆ ਸੀਗਾ। ਹਾਲਾਂਕਿ ਮੁੱਢਲੀ ਜਾਂਚ ਦੇ ਵਿੱਚ ਅਜੇ ਤੱਕ ਨਹੀਂ ਪਤਾ ਲੱਗ ਪਾਇਆ ਕਿ ਕੋਈ ਆਪਸੀ ਰੰਜਿਸ਼ ਸੀ ਜਾਂ ਕਿਸੇ ਤਰੀਕੇ ਦਾ ਹੋਰ ਕੋਈ ਲੈਣ ਦੇਣ ਸੀਗਾ। ਅਜੇ ਤੱਕ ਇਹ ਚੀਜ਼ ਕਨਫਰਮ ਨਹੀਂ ਹੋ ਪਾਈ। ਫਿਲਹਾਲ ਅ, ਉਹਨਾਂ ਦਾ ਕਹਿਣਾ ਹੈ ਕਿ ਸਾਡੀ ਇਦਾਂ ਦੀ ਕੋਈ ਵੀ ਦੁਸ਼ਮਣੀ ਜਾਂ ਕੋਈ ਵੀ ਰੰਜਿਸ਼ ਨਹੀਂ ਸੀਗੀ। ਤਾਂ ਇਸ ਮਾਮਲੇ ਨੂੰ ਲੈ ਕੇ ਹੁਣ ਜਾਂਚ ਚੱਲ ਰਹੀ ਹੈ ਕਿ ਆਖਰਕਾਰ ਕਿਉਂ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਇੱਕ ਜਿਮ ਓਨਰ ਤੇ ਸ਼ਰੇਆਮ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਇਸ ਮਾਮਲੇ ਦੇ ਵਿੱਚ ਹੁਣ ਜਾਂਚ ਕੀਤੀ ਜਾ ਰਹੀ ਹੈ ਔਰ ਆਸ-ਪਾਸ ਦੇ ਸੀਸੀਟੀਵੀ ਵੀ ਖੰਗਾਲੇ ਜਾ ਰਹੇ ਨੇ ਕਿ ਆਖਰਕਾਰ ਉਹ ਬਦਮਾਸ਼ ਕਿਹੜੇ ਸੀ ਜਿਨ੍ਹਾਂ ਨੇ ਸ਼ਰੇਆਮ ਬਾਜ਼ਾਰ ਦੇ ਵਿੱਚ ਅ, ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਹਾਲਾਂਕਿ ਹਾਲਤ ਜਿਹੜੀ ਹੈ ਜਿਮ ਮਾਲਕ ਦੀ ਉਹ ਬੜੀ ਹੀ ਗੰਭੀਰ ਬਣੀ ਹੋਈ ਹੈ, ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਪਰ ਉਹਦੀ ਕੰਡੀਸ਼ਨ ਜਿਹੜੀ ਹੈ ਉਹ ਸੀਰੀਅਸ ਦੱਸੀ ਜਾ ਰਹੀ ਹੈ, ਜਿਸ ਦਾ ਨਾਮ ਨਾਦਰ ਅਹਿਮਦ ਸ਼ਾਹ ਹੈ। ਸ਼ਾਮ ਨੂੰ ਜਿਮ ਬੰਦ ਕਰਕੇ ਆਪਣੀ ਗੱਡੀ ਦੇ ਵਿੱਚ ਬੈਠਣ ਲੱਗਾ ਸੀ। ਇੰਨੇ ਚਿਰ ਨੂੰ ਦੋ ਬਦਮਾਸ਼ਾਂ ਨੇ ਆਉਂਦਿਆਂ ਸਾਰ ਹੀ ਤਾੜ-ਤਾੜ ਉਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ ਔਰ ਜਦੋਂ ਖੜਾਕ ਸੁਣਿਆ ਤਾਂ ਆਸ-ਪਾਸ ਦੇ ਲੋਕ ਵੀ ਇਕੱਠੇ ਹੋ ਗਏ। ਪੀਸੀਆਰ ਵੀ ਇੰਨੇ ਚਿਰ ਨੂੰ ਪਹੁੰਚ ਜਾਂਦੀ ਹੈ। ਜਦੋਂ ਦੇਖਿਆ ਕਿ ਹਾਲਤ ਗੰਭੀਰ ਸੀਗੀ ਤਾਂ ਮੌਕੇ ਤੇ ਐਂਬੂਲੈਂਸ ਬੁਲਾਈ ਗਈ। ਐਂਬੂਲੈਂਸ ਬੁਲਾਉਣ ਤੋਂ ਬਾਅਦ ਦੇ ਵਿੱਚ ਅ, ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰ ਬਕਾਇਦਾ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਦੇ ਹਵਾਲੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਤਾੜ-ਤਾੜ ਜਿਮ ਦੇ ਓਨਰ ਨੂੰ ਭੁੰਨ ਦਿੱਤਾ ਗਿਆ।